ਜੋ ਚੀਜ਼ ਮਨ ਨੂੰ ਹਾਸਲ ਹੋ ਗਈ, ਉਹ ਵਿਅਰਥ ਹੋ ਜਾਂਦੀ ਹੈ। ਅਤੇ ਜੋ ਨਹੀਂ ਮਿਲੀ, ਉਸ ਦੇ ਲਈ ਮਨ ਅਲੱਗ-ਅਲੱਗ ਤਰ੍ਹਾਂ ਦੀਆਂ ਯੋਜਨਾਵਾਂ ਬਣਾਉਂਦਾ ਰਹਿੰਦਾ ਹੈ। ਮਨ ਦਾ ਸੁਭਾਅ ਇੱਕ ਜਗ੍ਹਾ ਠਹਿਰਨਾ ਹੈ ਹੀ ਨਹੀਂ, ਇਹ ਪਾਣੀ ਦੀ ਤਰ੍ਹਾਂ ਵਹਿੰਦਾ ਰਹਿੰਦਾ ਹੈ। ਪਰ ਜੇਕਰ ਅਸੀਂ ਆਪਣੇ ਮਨ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਅਸੀਂ ਉਸ ਪਾਣੀ ਦੇ ਵਹਾਅ ਨਾਲ ਵਹਿੰਦੇ ਚਲੇ ਜਾ ਸਕਦੇ ਹਾਂ। ਉਸ ਤੋਂ ਬਾਅਦ ਸਾਨੂੰ ਕੋਸ਼ਿਸ਼ ਨਹੀਂ ਕਰਨੀ ਪਵੇਗੀ, ਜ਼ੋਰ ਜ਼ਬਰਦਸਤੀ ਨਹੀਂ ਕਰਨੀ ਪਵੇਗੀ। ਮਨ ਨੂੰ ਸਮਝਣ ਤੋਂ ਬਾਅਦ ਤੁਸੀਂ ਆਪਣੇ ਮਨ ਦੇ ਮਾਲਕ ਹੋ ਜਾਂਦੇ ਹੋ ਅਤੇ ਇੱਕ ਵਾਰ ਮਨ ਦੇ ਮਾਲਕ ਬਣਨ ਤੋਂ ਬਾਅਦ ਤੁਸੀਂ ਆਪਣੇ ਮਨ ਤੋਂ ਜੋ ਚਾਹੋ ਉਹ ਕੰਮ ਕਰਵਾ ਸਕਦੇ ਹੋ। ਅਤੇ ਮਨ ਨੂੰ ਸਮਝਣ ਲਈ ਸਿਰਫ ਇੱਕ ਸੂਤਰ ਯਾਦ ਰੱਖੋ ਕਿ ਸਮਾਂ ਆਉਣ 'ਤੇ ਸਭ ਕੁਝ ਹੁੰਦਾ ਹੈ। ਜੇਕਰ ਤੁਹਾਡਾ ਮਨ ਪੇਸ਼ੈਂਸ ਜਾਂ ਧੀਰਜ ਰੱਖਣਾ ਸਿੱਖ ਜਾਂਦਾ ਹੈ ਤਾਂ ਤੁਸੀਂ ਆਪਣੇ ਮਨ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਧੀਰਜ ਅਤੇ ਇੰਤਜ਼ਾਰ ਹੀ ਮਨ ਦੇ ਜਿੰਦਰੇ ਦੀ ਚਾਬੀ ਹਨ। ਧੰਨਵਾਦ।